ਹਾਂਜੀ, welcome to SPALL MOTOR GARAGE। ਅੱਜ ਤੁਹਾਨੂੰ ਦਿਖਾਉਣ ਜਾ ਰਿਹਾ i20, i20 HR number ਹੈ, HR 20। ਗੱਡੀ ਦੇਖੋ, ਬਹੁਤ ਸਾਫ਼ ਸੁਥਰੀ ਗੱਡੀ ਆ ਤੇ ਅਲਾਏ ਵੀ ਲੱਗੇ ਹੋਏ ਨੇ ਤੇ ਗੱਡੀ ਚੈਰੀ ਕਲਰ ਹਾਂ, ਗੱਡੀ ਬਹੁਤ ਰੰਗ ਪਿਆਰਾ। ਗੱਡੀ ਤੁਹਾਨੂੰ ਪਹਿਲਾਂ ਸਾਰੀ ਓਵਰਆਲ ਲੁੱਕ ਦਿਖਾ ਦਿੰਦਾ ਬਾਹਰੋਂ ਦੀ ਤੇ ਫਿਰ ਤੁਹਾਨੂੰ ਦਿਖਾਉਂਦਾ ਸਾਰੀ ਗੱਡੀ ਅੰਦਰੋਂ। ਵਾਈਪਰ ਵੂਪਰ ਵੀ ਲੱਗਿਆ ਹੋਇਆ ਪਿੱਛੇ। ਗੱਡੀ ਆਸਤਾ ਮਾਡਲ ਹੈ, Hyundai i20। ਸਾਰੀ ਗੱਡੀ ਦੇ ਓਵਰਆਲ ਲੁੱਕ ਦੇਖ ਲਓ, ਗੱਡੀ ਬਹੁਤ ਸਾਫ਼ ਸੁਥਰੀ ਹੈ ਜੀ। ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਇਹਦੇ ਜਿਵੇਂ ਟਾਇਰਾਂ ਦੀ ਕੰਡੀਸ਼ਨ ਹੈ ਨਾ, ਤੇ ਆਹ ਦੇਖੋ ਟਾਇਰਾਂ ਦੀ ਕੰਡੀਸ਼ਨ, ਨਵੇਂ ਪਏ ਨੇ ਟਾਇਰ। ਆਹ ਦੇਖੋ ਪਿੱਛੇ ਵਾਲੇ ਟਾਇਰ ਵੀ ਪੂਰੇ ਨਵੇਂ ਪਏ ਨੇ ਟਾਇਰ ਹਨਾ, ਪੂਰੀ ਫੁੱਲ ਗੁੱਡੀ ਖੜੀ ਆ, ਅਲਾਏ ਵੀ ਲੱਗੇ ਹੋਏ ਨੇ। ਤੇ ਹੁਣ ਤੁਹਾਨੂੰ ਗੱਡੀ ਦਿਖਾਉਂਦੇ ਹਾਂ ਅੰਦਰੋਂ। ਟਾਇਰ ਆ ਵੀ ਦੇਖ ਲਓ, ਟਾਇਰ ਆ ਵੀ ਪੂਰਾ ਪ੍ਰੋਪਰ ਐਨ ਖੜਿਆ। ਇਹ ਬਾਈ ਜੀ ਕਹਿੰਦੇ ਗੱਡੀ ਆਪਾਂ ਸੇਲ ਕਰਨੀ ਆ, ਟਾਇਰ ਸਾਰੇ ਨਵੇਂ ਨੇ। ਹੁਣ ਤੁਹਾਨੂੰ ਗੱਡੀ ਤੋਂ ਅੰਦਰੋਂ ਦਿਖਾਉਂਦੇ ਆ। ਗੱਡੀ ਦਾ ਚਾਰੇ ਵਿੰਡੋਆਂ ਪਾਵਰ ਨੇ ਤੇ ਸਟੀਅਰਿੰਗ ਕੰਟਰੋਲ ਸਟੀਅਰਿੰਗ ਦੇ ਵਿੱਚ ਹੀ ਆ ਉੱਪਰ। ਬਾਕੀ ਅੱਗੇ ਆਪਣਾ ਗੇਅਰ ਲੀਵਰ ਆ ਗਿਆ, ਡੈਸ਼ਬੋਰਡ ਆ, ਸੀਟਾਂ ਆ ਗਈਆਂ ਜੋ ਕੰਪਨੀ ਵੱਲੋਂ ਆਉਂਦੀਆਂ ਨੇ, ਕੱਪੜੇ ਵਾਲੀਆਂ ਸੀਟਾਂ ਉਹੀ ਨੇ। ਤੇ ਸੀਟਾਂ 'ਚ ਐਡਜਸਟਮੈਂਟ ਵੀ ਹੈਗੀ ਆ ਡਰਾਈਵਰ ਸੀਟ ਦੇ ਵਿੱਚ ਉੱਪਰ ਥੱਲੇ ਹੋਣ ਨੂੰ। ਤੇ ਇਹਦੇ 'ਚ ਗੇਅਰ ਲੌਕ ਵੀ ਲੱਗਿਆ ਹੋਇਆ। ਤੇ ਜਿਹੜੇ ਸਾਈਡ ਮਿਰਰ ਨੇ ਉਹ ਵੀ ਐਡਜਸਟਮੈਂਟ ਅੰਦਰੋਂ ਹੀ ਹੁੰਦੇ ਨੇ, ਠੀਕ ਆ। ਤੇ ਬਾਕੀ ਆਹ ਆ ਗਈ ਬੈਕ ਸਾਈਡ, ਟਾਕੀਆਂ 'ਚ ਸਪੀਕਰ ਸਪੂਕਰ ਸਭ ਕੁਝ ਹੈ। ਤੁਹਾਨੂੰ ਦਿਖਾਉਂਦੇ ਆ ਬੈਕ ਡਿੱਗੀ ਚੱਕ ਕੇ। ਦੇਖੋ ਗੱਡੀ ਦਾ ਸਾਰਾ ਪਤਾ ਲੱਗ ਜਾਂਦਾ ਉਹਦੇ ਵੀ ਕੋਈ ਗੱਡੀ ਲੱਗੀ ਆ ਵੱਜੀ ਆ, ਕੁਛ ਨਹੀਂ ਹੈਗਾ, ਗੱਡੀ ਸਾਰੀ ਸਾਫ਼ ਸੁਥਰੀ ਪਈ ਆ। ਤੁਹਾਨੂੰ ਅੱਗੇ ਬੋਨਟ ਚੱਕ ਕੇ ਦਿਖਾ ਦਿੰਦਾ ਗੱਡੀ ਦਾ। ਇੱਕ ਮਿੰਟ। ਤੇ ਆ ਗਈ ਗੱਡੀ ਸਾਫ਼ ਹੈਗਾ ਹੈਗਾ ਵੀਰੇ, ਭਰ ਲਓ। ਤੇ ਇਧਰ ਦੇਖੋ ਗੋਡੇ ਪਿੱਲਰ ਗੱਡੀ ਦੇ, ਸਾਰੀ ਗੱਡੀ ਪੈਟਰੋਲ ਗੱਡੀ ਹੈ, ਸਾਫ਼ ਸੁਥਰੀ ਗੱਡੀ ਪਈ ਆ। ਉੱਪਰ ਨੰਬਰ ਚੱਲ ਰਿਹਾ ਜੀ, ਤੁਸੀਂ ਕੰਟੈਕਟ ਕਰਕੇ ਪੁੱਛ ਸਕਦੇ ਹੋ। ਤੇ ਆਹ ਹੈਗਾ ਗੱਡੀ ਦਾ 2011 ਮਾਡਲ ਗੱਡੀ ਆ, ਠੀਕ ਹੈ ਜੀ। ਉੱਪਰ ਨੰਬਰ ਚੱਲ ਰਿਹਾ ਤੇ ਆਪਣੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਤਾਂ ਜੋ ਲੋੜਵੰਦਾਂ ਤੱਕ ਗੱਡੀ ਪਹੁੰਚ ਸਕੇ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।